ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਅਸੀਂ ਅਮੀਰ ਕਿਵੇਂ ਹੋ ਸਕਦੇ ਹਾਂ। ਅਮੀਰ ਅਤੇ ਦੌਲਤਮੰਦ ਹੋਣ ਦੇ ਵਿੱਚ ਸਾਧ ਸੰਗਤ ਜੀ ਬੜਾ ਹੀ ਵੱਡਾ ਫਰਕ ਹੁੰਦਾ ਹੈ। ਇਸ ਬਾਰੇ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ, ਜਿਹੜੇ ਬਜ਼ੁਰਗ ਬੀਬੀ ਨੇ ਦੱਸੇ ਹਨ ਅਮੀਰੀ ਲਿਆਉਣ ਦੇ ਲਈ 5 ਗੁਪਤ ਰਾਜ, ਜਿਸ ਦੇ ਨਾਲ ਘਰ ਦੇ ਵਿੱਚ ਪੈਸਾ ਬਰਕਤ ਆ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ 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 ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕਿ ਅਸੀਂ ਅਮੀਰ ਕਿਵੇਂ ਹੋ ਸਕਦੇ ਹਾਂ। ਅਮੀਰ ਅਤੇ ਦੌਲਤਮੰਦ ਹੋਣ ਦੇ ਵਿੱਚ ਸਾਧ ਸੰਗਤ ਜੀ ਬੜਾ ਵੱਡਾ ਫਰਕ ਹੁੰਦਾ ਹੈ। ਇੱਕ ਬਜ਼ੁਰਗ ਬੀਬੀ ਸੀ, ਉਹਨੇ ਗੁਪਤ ਰਾਜ ਦੱਸ ਦਿੱਤੇ ਹਨ ਕਿ ਇਸ ਛੋਟੀ ਜਿਹੀ ਕਹਾਣੀ ਦੇ ਰਾਹੀਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਅਮੀਰੀ ਦੇ 5 ਗੁਪਤ ਰਾਜ ਕਿਹੜੇ ਹਨ। ਕਿਉਂਕਿ ਬੀਬੀ ਸੀ ਜੋ ਬੜੀ ਬਜ਼ੁਰਗ ਸੀ, ਜਦੋਂ ਉਹਦੇ ਘਰ ਵਿੱਚ ਉਹਨੇ ਪੁੱਤਰ ਦਾ ਵਿਆਹ ਕੀਤਾ ਤੇ ਇਕਲੌਤਾ ਪੁੱਤਰ ਸੀ, ਉਹਦੀ ਨੂੰਹ ਆ ਗਈ। ਉਹਨੇ ਬੜੇ ਪਿਆਰ ਦੇ ਨਾਲ ਉਹਨੂੰ 5 ਗੱਲਾਂ ਦੱਸੀਆਂ ਤੇ ਕਹਿਣ ਲੱਗੀ, ਜਦੋਂ ਮੈਂ ਵਿਆਹ ਕੇ ਆਈ ਸੀ ਇਹ ਘਰ ਦੇ ਵਿੱਚ, ਉਦੋਂ ਹੀ ਮੇਰੀ ਸੱਸ ਨੇ ਇਹ ਗੱਲਾਂ ਮੈਨੂੰ ਦੱਸ ਦਿੱਤੀਆਂ ਸਨ ਤੇ ਸਾਰੀ ਹੀ ਜ਼ਿੰਦਗੀ ਮੈਂ ਇਹਨਾਂ ਗੱਲਾਂ ਨੂੰ ਕਮਾਇਆ ਹੈ। ਮੈਂ ਜਾਣਦੀ ਹਾਂ ਇਹਨਾਂ ਵਿੱਚ ਜਾਦੂ ਹੈ, ਜੇ ਤੂੰ ਵੀ ਕਮਾ ਲਵੇਂਗੀ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਨਹੀਂ ਡੋਲੇਂਗੀ। ਸਭ ਤੋਂ ਪਹਿਲੀ ਗੱਲ ਉਸਨੇ ਆਖੀ, ਉਹ ਬੇਬੇ ਨੇ ਸਾਡੇ ਗੁਰੂ ਮਹਾਰਾਜ ਨੇ ਜੋ japji sahib ਦੀ ਬਾਣੀ ਅਸੀਂ ਪੜ੍ਹਦੇ ਹਾਂ ਉਹਦੇ ਬਾਰੇ ਇੱਕ ਵੇਲਾ ਦੱਸਿਆ ਜਿਹਦੀ ਬੜੀ ਮਹਾਨਤਾ ਹੈ। ਅੰਮ੍ਰਿਤ ਵੇਲਾ ਆਖਿਆ ਜਾਂਦਾ ਹੈ ਉਸਨੂੰ, ਕਿ ਤੂੰ ਰੋਜ਼ ਅੰਮ੍ਰਿਤ ਵੇਲੇ ਜਾਗਣਾ ਹੈ, ਰੱਬ ਦਾ ਨਾਂ ਲੈਣਾ ਹੈ। ਇਹ ਇੱਕ ਬੜਾ ਹੀ ਚੰਗਾ ਗੁਣ ਹੈ। ਜੇ ਤੂੰ ਇਹ ਕਮਾ ਲਵੇਂਗੀ ਤਾਂ ਤੇਰਾ ਘਰ, ਤੇਰਾ ਪਰਿਵਾਰ ਸਾਰੇ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ। ਪਰ ਜੇਕਰ ਤੂੰ ਇਹ ਛੱਡ ਦਿੱਤਾ, ਭਾਵ ਕਿ ਅੰਮ੍ਰਿਤ ਵੇਲਾ ਛੱਡ ਦਿੱਤਾ ਜਾਂ ਤੂੰ ਸੰਭਾਲਿਆ ਨਾ, ਤੇਰਾ ਜਿਹੜਾ ਘਰ ਹੈ ਉਹ ਢਹਿੰਦੀ ਕਲਾ ਵੱਲ ਜਾਵੇਗਾ ਤੇ ਫਿਰ ਤੁਸੀਂ ਕਦੇ ਵੀ ਅਮੀਰ ਨਹੀਂ ਹੋ ਸਕਦੇ। ਤੁਹਾਡੇ ਕੰਮ ਲੇਟ ਹੋਇਆ ਕਰਨਗੇ, ਕਿਉਂਕਿ ਜਿਹੜਾ ਵੀ ਕੋਈ ਦੇਰ ਨਾਲ ਉੱਠਦਾ ਹੈ ਉਹਦੇ ਕੰਮ ਵੀ ਫਿਰ ਦੇਰੀ ਨਾਲ ਹੀ ਖਤਮ ਹੁੰਦੇ ਹਨ। ਸਾਧ ਸੰਗਤ ਜੀ, ਫਿਰ ਉਸ ਬੇਬੇ ਨੇ ਸਾਰੀ ਗੱਲਬਾਤ ਦੱਸੀ ਆਪਣੀ ਨੂੰਹ ਨੂੰ ਤੇ ਕਹਿਣ ਲੱਗੀ, ਜੇ ਤੂੰ ਚਾਹੁੰਦੀ ਹੈ ਕਿ ਜ਼ਿੰਦਗੀ ਵਿੱਚ ਤੂੰ ਕਾਮਯਾਬ ਹੋਣਾ ਹੈ, ਜਿਹੜੇ ਘਰ ਦੇ ਵਿੱਚ ਤੂੰ ਵਿਆਹੀ ਆਈ ਹੈ ਤਰੱਕੀ ਕਰਨਾ ਚਾਹੁੰਦੀ ਹੈ, ਤਾਂ ਤੈਨੂੰ ਫਿਰ ਅੰਮ੍ਰਿਤ ਵੇਲਾ ਸੰਭਾਲਣਾ ਪੈਣਾ ਹੈ।
ਇੰਨਾ ਹੀ ਨਹੀਂ, ਤੈਨੂੰ ਰੱਬ ਦਾ ਸ਼ੁਕਰਾਨਾ ਵੀ ਕਰਨਾ ਪੈਣਾ ਹੈ। ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਦੋ ਵੇਲੇ ਆਪਣੇ ਕੋਲ ਹੁੰਦੇ ਹਨ ਤੇ ਦੋ ਪੱਖ ਵੀ ਹੁੰਦੇ ਹਨ। ਇੱਕ ਹੁੰਦਾ ਹੈ ਸ਼ਿਕਵੇ ਦਾ ਤੇ ਇੱਕ ਹੁੰਦਾ ਹੈ ਸ਼ੁਕਰਾਨੇ ਦਾ। ਤਾਂ ਆਪਾਂ ਕੀ ਕਰਦੇ ਹਾਂ? ਆਪਾਂ ਜ਼ਿਆਦਾ ਕਰਕੇ ਪਰਮਾਤਮਾ ਨਾਲ ਸ਼ਿਕਵੇ ਹੀ ਕਰਦੇ ਰਹਿੰਦੇ ਹਾਂ, ਪਰ ਤੂੰ ਸ਼ੁਕਰਾਨਾ ਕਰਨਾ ਹੈ, ਰੱਬ ਦਾ ਸ਼ੁਕਰ ਕਰਨਾ ਹੈ, ਰੱਬ ਦਾ ਨਾਮ ਲੈਣਾ ਹੈ। ਇਹ ਬਹੁਤ ਹੀ ਧਿਆਨ ਦੇ ਨਾਲ ਉਸਦੀ ਨੂੰਹ ਗੱਲਬਾਤ ਸੁਣ ਰਹੀ ਸੀ। ਬੇਬੇ ਨੇ ਦੂਜੀ ਗੱਲ ਆਖੀ ਤੇ ਕਹਿਣ ਲੱਗੀ, ਮੇਰੀ ਗੱਲ ਯਾਦ ਰੱਖੀਂ, ਜਦੋਂ ਵੀ ਘਰ ਦੇ ਵਿੱਚ ਜਿੰਨੇ ਵੀ ਮੈਂਬਰ ਆਉਂਦੇ ਹਨ ਤਾਂ ਤੇਰਾ ਫਰਜ਼ ਬਣਦਾ ਹੈ ਕਿ ਤੂੰ ਉਹਨਾਂ ਦੀ ਸਲਾਹ ਦੇ ਨਾਲ ਹੀ ਚੱਲਣਾ ਹੈ। ਕੁਝ ਲੋਕ ਹੁੰਦੇ ਹਨ ਕੰਮ ਕਰਨ ਤੋਂ ਪਹਿਲਾਂ ਕਿਸੇ ਦੀ ਸਲਾਹ ਨਹੀਂ ਲੈਂਦੇ, ਕੰਮ ਕਰਨ ਤੋਂ ਬਾਅਦ ਸੋਚਦੇ ਹਨ ਕਿ ਕਈ ਵਾਰੀ ਘਰ ਦਾ ਇੱਕ ਛੋਟਾ ਜਿਹਾ ਮੈਂਬਰ ਵੀ ਜਿਹੜਾ ਹੋਵੇ, ਉਮਰ ਭਾਵੇਂ ਉਹਦੀ ਛੋਟੀ ਹੋਵੇ, ਕਈ ਵਾਰ ਉਹਦੇ ਕੋਲ ਗੁਣ ਜ਼ਿਆਦਾ ਹੁੰਦੇ ਹਨ ਤੇ ਉਹ ਗੱਲ ਚੰਗੀ ਕਰ ਜਾਂਦਾ ਹੈ, ਉਹ ਸਲਾਹ ਸਾਡੇ ਕੰਮ ਆਉਣ ਵਾਲੀ ਦੇ ਜਾਂਦਾ ਹੈ। ਇਹ ਜ਼ਰੂਰੀ ਨਹੀਂ ਕਿ ਬਜ਼ੁਰਗ ਬੰਦਾ ਹੀ ਕੇਵਲ ਸਿਆਣੀਆਂ ਗੱਲਾਂ ਕਰਦਾ ਹੈ। ਕਈ ਵਾਰ ਬੱਚੇ ਤੋਂ ਵੀ ਅਸੀਂ ਕੋਈ ਨਵੀਂ ਗੱਲ ਸਿੱਖ ਸਕਦੇ ਹਾਂ ਜੋ ਸਾਡੇ ਕੰਮ ਦੀ ਹੋਵੇਗੀ। ਸਾਧ ਸੰਗਤ ਜੀ, ਫਿਰ ਉਹ ਕਹਿਣ ਲੱਗੀ, ਸਲਾਹ ਦੇ ਨਾਲ ਹੀ ਚੱਲਣਾ ਹੈ, ਇਹ ਤੇਰਾ ਫਰਜ਼ ਹੈ। ਦੂਜੀ ਗੱਲ ਤੂੰ ਯਾਦ ਰੱਖੀਂ ਕਿ ਜਦੋਂ ਕੋਈ ਸਲਾਹ ਦੇਵੇ ਉਹਨੂੰ ਧਿਆਨ ਦੇ ਨਾਲ ਸੁਣਨਾ ਹੈ, ਸਮਝਣਾ ਹੈ। ਨਿੱਕੇ ਨਿੱਕੇ ਬੱਚੇ ਕਈ ਵਾਰ ਇਹੋ ਜਿਹੀ ਸਲਾਹ ਦੇ ਜਾਂਦੇ ਹਨ ਜਿਹੜੀ ਸਾਨੂੰ ਵੱਡੇ ਵੀ ਨਹੀਂ ਦੇ ਸਕਦੇ। ਇਹ ਨਹੀਂ ਪਤਾ ਕਦੋਂ ਕਦੇ ਤੈਨੂੰ ਸਿੱਖਣ ਨੂੰ ਮਿਲ ਜਾਵੇ। ਇਹ ਗੱਲ ਨੂੰ ਤੂੰ ਪੱਲੇ ਬੰਨ੍ਹ ਲੈ। ਉਹ ਕਹਿਣ ਲੱਗੀ, ਸੱਤ ਬਚਨ ਮਾਤਾ ਜੀ, ਮੈਨੂੰ ਹੋਰ ਦੱਸੋ। ਆਪਣੀ ਸੱਸ ਨੂੰ ਉਸ ਨੂੰਹ ਨੇ ਆਖਿਆ, ਵੇਖੋ ਅਸੀਂ ਨਾ ਕੀ ਕਰਦੇ ਹਾਂ, ਬਹੁਤੀ ਵਾਰ ਵੇਖਿਓ ਅਸੀਂ ਲੋਕਾਂ ਦਾ ਮੁੱਲ ਪਾਉਂਦੇ ਹਾਂ, ਉਹ ਇੰਨੇ ਕੁ ਜੋਗੇ ਆ, ਪਰ ਲੋੜ, ਪਤਾ, ਕਦਰ ਪਾਉਣੀ ਚਾਹੀਦੀ ਹੈ। ਜਿਹੜੀ ਗੱਲ ਮੈਂ ਤੈਨੂੰ ਦੱਸਣਾ ਚਾਹੁੰਦੀ ਹਾਂ। ਤੀਜੀ ਗੱਲ ਬੇਬੇ ਜੀ ਨੇ ਦੱਸੀ, ਤੁਸੀਂ ਵੇਖੋ ਇਹ ਗੱਲ ਵੀ ਕਿ ਘਰ ਦੇ ਵਿੱਚ ਕੁਝ ਔਰਤਾਂ ਹੁੰਦੀਆਂ ਹਨ, ਬਹਿਆ ਭੋਜਨ ਛਕਾਉਂਦੀਆਂ ਹਨ, ਆਪਣੇ ਘਰ ਦੇ ਜੀਆਂ ਨੂੰ ਭੋਜਨ ਜਿਹੜਾ ਹੈ ਰਾਤ ਦਾ ਹੀ ਛਕਾ ਦਿੰਦੀਆਂ ਹਨ। ਇਹ ਜਿਹੜੀ ਚੀਜ਼ ਹੈ, ਇਹਨਾਂ ਗੱਲਾਂ ਤੋਂ ਸਦਾ ਹੀ ਤੂੰ ਆਪਣੇ ਪਰਿਵਾਰ ਨੂੰ ਦੂਰ ਰੱਖਣਾ ਹੈ। ਕਈ ਵਾਰ ਇਹ ਗੱਲ ਹੁੰਦੀ ਹੈ ਕਿ ਆਪਣੀ ਕਿਸੇ ਗੱਲ ਤੇ ਲੜਾਈ ਘਰ ਦੇ ਜੀਆਂ ਦੇ ਨਾਲ, ਪਤੀ ਪਤਨੀ ਦੇ ਨਾਲ ਝਗੜਾ ਚੱਲਦਾ ਹੁੰਦਾ ਹੈ। ਸੱਸ ਦੀਆਂ ਨਿੱਕੀਆਂ ਨਿੱਕੀਆਂ ਲੜਾਈਆਂ, ਬੱਚਿਆਂ ਦੀ ਅਣਬਣ ਹੋ ਜਾਂਦੀ ਹੈ। ਆਪਾਂ ਮੁੜ ਮੁੜ ਕੇ ਹੀ ਬਹੀਆਂ ਗੱਲਾਂ ਨੂੰ ਲੈ ਕੇ ਬੈਠ ਜਾਂਦੇ ਹਾਂ। ਜ਼ਿੰਦਗੀ ਤਾਜ਼ੀ ਕਿਵੇਂ ਹੋਵੇਗੀ? ਸਾਡੀ ਨਹੀਂ ਹੋਣੀ। ਬੇਹਾ ਭੋਜਨ ਤੇ ਬਹੀਆਂ ਗੱਲਾਂ।
ਅੱਜ ਤੋਂ ਇਹਨਾਂ ਤੋਂ ਦੂਰ ਹੀ ਰਹਿਣਾ ਹੈ ਤੇ ਇਹਨਾਂ ਤੋਂ ਤੂੰ ਦੂਰੀ ਬਣਾ ਕੇ ਰੱਖਣੀ ਹੈ। ਬਹਿਆ ਭੋਜਨ ਖਾਣ ਦੇ ਨਾਲ ਸਿਹਤ ਵਿਗੜਦੀ ਹੈ ਤੇ ਗੱਲ ਨਹੀਂ ਬਣਦੀ, ਤੇ ਜੇ ਸਿਹਤ ਵਿਗੜ ਗਈ ਤਾਂ ਕਮਾਏ ਹੋਏ ਪੈਸੇ ਸਾਰੇ ਹੀ ਲਾਉਣੇ ਪੈ ਸਕਦੇ ਹਨ। ਅਮੀਰੀ ਫਿਰ ਕੀ ਕਰੇਗੀ? ਗਰੀਬੀ ਜਿਹੜੀ ਹੈ ਉਹ ਫਿਰ ਆ ਜਾਵੇਗੀ। ਅਮੀਰੀ ਦੌਲਤਮੰਦ ਨਹੀਂ ਤੁਸੀਂ ਹੋ ਸਕਦੇ। ਫਿਰ ਬਹਿਆ ਭੋਜਨ ਖਾਣ ਤੋਂ ਪਰਹੇਜ਼ ਕਰਨਾ ਹੈ। ਬਹੀ ਗੱਲ ਜਿਹੜੀ ਹੈ ਉਸ ਨੂੰ ਵਾਰ-ਵਾਰ ਕਰਨ ਤੋਂ ਪਰਹੇਜ਼ ਕਰਨਾ ਹੈ। ਕਈਆਂ ਨੂੰ ਆਦਤ ਹੁੰਦੀ ਹੈ, ਇਹਨੂੰ ਆਪਾਂ ਕਹਿੰਦੇ ਹਾਂ ਜੀ ਖੁੱਦੋ ਫਰੋਲਾ ਲੀਰਾਂ ਦੀ। ਖੁੱਦੋ ਫਰੋਲੋਗੇ ਤਾਂ ਲੀਰਾਂ ਹੀ ਨਿਕਲਣਗੀਆਂ। ਜੇ ਕੁਝ ਲੋਕ ਕਰਦੇ ਰਿਸ਼ਤਿਆਂ ਦੇ ਵਿੱਚ ਇਸ ਤਰ੍ਹਾਂ ਹਨ ਤਾਂ ਫਿਰ ਉਹਨਾਂ ਦਾ ਕਲੇਸ਼ ਕਦੇ ਵੀ ਨਹੀਂ ਮੁੱਕਦਾ। ਕਹਿੰਦੇ ਹਨ ਕਿ ਚੁਗਲੀ ਤੇ ਕਲੇਸ਼ ਕਰਨ ਵਾਲੇ ਦਾ ਮੂੰਹ ਹਮੇਸ਼ਾ ਹੀ ਕਾਲਾ ਹੁੰਦਾ ਹੈ। ਹਰ ਸੁੱਖ ਦੁੱਖ ਦੇ ਪਿੱਛੇ ਇੱਕ ਰੋਗ ਛੁਪਿਆ ਹੁੰਦਾ ਹੈ ਤੇ ਕਈ ਵਾਰ ਬਹਿਆ ਭੋਜਨ ਜਿਹੜਾ ਹੈ ਰੋਗਾਂ ਨੂੰ ਵਾਜਾਂ ਮਾਰਦਾ ਹੈ। ਬਹਿਆ ਭੋਜਨ ਜਿਹੜਾ ਹੈ ਬਿਮਾਰੀਆਂ ਨੂੰ ਸੱਦਾ ਭੇਜਦਾ ਹੈ। ਇਸ ਲਈ ਹਮੇਸ਼ਾ ਹੀ ਭੋਜਨ ਜਿਹੜਾ ਹੈ ਤਾਜ਼ਾ ਬਣਾਉਣਾ ਹੈ, ਨਾਮ ਜਪ ਕੇ ਬਣਾਉਣਾ ਹੈ। ਉਹਨਾਂ ਦੀ ਜ਼ਿੰਦਗੀ ਹੀ ਫਿਰ ਬਦਲ ਜਾਂਦੀ ਹੈ ਜਿਹੜੇ ਭੋਜਨ ਤਾਜ਼ਾ ਖਾਂਦੇ ਹਨ ਤੇ ਪਰਮਾਤਮਾ ਦਾ ਨਾਮ ਸਿਮਰਦਿਆਂ ਹੋਇਆਂ ਉਹ ਭੋਜਨ ਤਿਆਰ ਕੀਤਾ ਹੁੰਦਾ ਹੈ। ਉਹਨਾਂ ਦੀ ਜ਼ਿੰਦਗੀ ਬਦਲ ਜਾਵੇਗੀ। ਫਿਰ ਉਹਨੇ ਮਾਤਾ ਜੀ ਨੂੰ ਆਖਿਆ ਕਿ ਹੁਣ ਮੈਨੂੰ ਚੌਥੀ ਗੱਲ ਵੀ ਦੱਸ ਦਿਓ, ਕਿਉਂਕਿ ਹੁਣ ਉਹਦੀ ਰੁਚੀ ਜਿਹੜੀ ਸੀ ਗੱਲਾਂ ਵਿੱਚ ਬੜੀ ਵੱਧ ਚੁੱਕੀ ਸੀ। ਬੜੀਆਂ ਚੰਗੀਆਂ ਗੱਲਾਂ ਬਜ਼ੁਰਗ ਮਾਤਾ ਉਹਨੂੰ ਦੱਸ ਰਹੀ ਸੀ। ਫਿਰ ਉਹਦੀ ਸੱਸ ਨੇ ਆਖਿਆ, ਧੀਏ ਮੇਰੀਏ ਵੇਖ, ਜਦੋਂ ਵੀ ਕੰਮ ਨੂੰ ਪਿਆਰ ਨਾਲ ਕਰੀਏ ਫਿਰ ਉਹ ਕੰਮ ਨਹੀਂ ਰਹਿੰਦਾ, ਸ਼ੌਂਕ ਬਣ ਜਾਂਦਾ ਹੈ। ਜੇ ਸ਼ੌਂਕ ਨੂੰ ਮਿਹਨਤ ਨਾਲ ਕਰ ਲਈਏ ਤਾਂ, ਜੇਕਰ ਸ਼ੌਂਕ ਨੂੰ ਮਿਹਨਤ ਨਾਲ ਪਾ ਲਈਏ ਤਾਂ ਫਿਰ ਕਲਾ ਬਣ ਜਾਂਦੀ ਹੈ। ਘਰ ਵਿੱਚ ਜਦੋਂ ਤੂੰ ਕੰਮ ਕਰੇਂਗੀ, ਇਹਨੂੰ ਜੇ ਤੂੰ ਕੰਮ ਸਮਝ ਕੇ ਕਰੇਂਗੀ ਤਾਂ ਕੰਮ ਕੰਮ ਹੀ ਰਹਿ ਜਾਵੇਗਾ। ਸਬਰ ਰੱਖੀਂ, ਕੰਮ ਨੂੰ ਪਿਆਰ ਨਾਲ ਕਰੀਂ ਤੇ ਕੰਮ ਨਹੀਂ ਰਹੇਗਾ, ਫਿਰ ਤੇਰਾ ਸ਼ੌਂਕ ਬਣ ਜਾਵੇਗਾ। ਕਿਉਂਕਿ ਘਰ ਵਿੱਚ ਰਹਿਣਾ ਕੰਮ ਤਾਂ ਤੈਨੂੰ ਕਰਨਾ ਹੀ ਪੈਣਾ ਹੈ, ਫਿਰ ਕਿਉਂ ਨਾ ਦਿਲ ਲਗਾ ਕੇ ਕਰਕੇ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਕਰੀਏ। ਇਸ ਕਰਕੇ ਭਾਈ ਜਦੋਂ ਵੀ ਕੰਮ ਕਰਨਾ ਹੈ, ਚਾਹੇ ਉਹ ਬਰਤਨ ਮਾਂਜਣੇ ਹਨ ਜਾਂ ਨਿੱਕੇ ਨਿੱਕੇ ਜਿਹੜੇ ਵੀ ਔਰਤਾਂ ਦੇ ਕੰਮ ਹੁੰਦੇ ਹਨ ਰਸੋਈ ਦੇ, ਬੱਚਿਆਂ ਨੂੰ ਤਿਆਰ ਕਰਨਾ, ਬੱਚਿਆਂ ਦੀ ਦੇਖਭਾਲ ਕਰਨੀ, ਘਰ ਨੂੰ ਸਾਫ਼ ਸੁਥਰਾ ਕਰਨਾ, ਕਿੱਡਾ ਵੱਡਾ ਕੰਮ ਹੈ। ਇਹ ਕੰਮ ਉਹ ਹੈ ਜਿਹਦੇ ਵਿੱਚ ਐਤਵਾਰ ਦੀ ਛੁੱਟੀ ਵੀ ਨਹੀਂ ਹੁੰਦੀ। ਵੱਡੀ ਗੱਲ ਤਾਂ ਇਹ ਹੈ ਜੀ, ਇਹ ਕੰਮ ਵਿੱਚ ਐਤਵਾਰ ਦੀ ਛੁੱਟੀ ਨਹੀਂ ਹੈ, ਪਰ ਤੂੰ ਸਬਰ ਰੱਖਣਾ ਹੈ। ਜਦੋਂ ਸਬਰ ਹਲੀਮੀ ਰੱਖੇਂਗੀ, ਸਾਰੇ ਹੀ ਤੇਰਾ ਸਤਿਕਾਰ ਕਰਨਗੇ। ਇਸ ਕਰਕੇ ਕੰਮ ਨੂੰ ਪਿਆਰ ਨਾਲ ਕਰੀਂ ਜਦੋਂ ਵੀ ਕਰਨਾ ਹੋਵੇ। ਪੰਜਵੀਂ ਗੱਲ ਆਖੀ, ਰਿਸ਼ਤੇ ਦੇ ਵਿੱਚ ਜਿਹੜੀ ਚਲਾਕੀ ਹੈ ਕਦੇ ਭੁੱਲ ਕੇ ਵੀ ਨਹੀਂ ਕਰਨੀ ਚਾਹੀਦੀ। ਚਲਾਕੀਆਂ ਕਰਨ ਦੇ ਨਾਲ ਕਈ ਵਾਰੀ ਬੰਦਾ ਮਹਿਮਾਨ ਦੀ ਤਰ੍ਹਾਂ ਰਹਿ ਜਾਂਦਾ ਹੈ ਤੇ ਜਦੋਂ ਵੀ ਘਰ ਵਿੱਚ ਜੇਕਰ ਕੋਈ ਮਹਿਮਾਨ ਆਉਂਦਾ ਹੈ ਤਾਂ ਮੱਥੇ ਵੱਟ ਪਾ ਕੇ ਨਹੀਂ ਉਹਨੂੰ ਮਿਲਣਾ।
ਉਹਨੂੰ ਬੜੇ ਹੀ ਪਿਆਰ ਦੇ ਨਾਲ ਮਿਲਣਾ ਹੈ। ਜੇਕਰ ਰਿਸ਼ਤੇਦਾਰ ਆ ਜਾਂਦੇ ਹਨ ਤਾਂ ਵੱਡੇ ਹੋ ਕੇ ਨਹੀਂ ਮਿਲਣਾ। ਜਿਹੜੇ ਉੱਚੇ ਲੋਕ ਹੁੰਦੇ ਹਨ, ਉਹ ਬੰਦਗੀ ਵਾਲੇ, ਨਾਮ ਦੀ ਕਮਾਈ ਵਾਲੇ ਹੁੰਦੇ ਹਨ। ਉਹਨਾਂ ਤੋਂ ਬਿਨਾਂ ਅਸੀਂ ਵੱਡੇ ਨਹੀਂ ਹੋ ਸਕਦੇ। ਆਪਣੇ ਰਿਸ਼ਤੇਦਾਰਾਂ ਨੂੰ ਬੜੇ ਹੀ ਪਿਆਰ ਨਾਲ ਮਿਲਣਾ ਹੈ। ਇਸ ਕਰਕੇ ਤੁਹਾਨੂੰ ਜਿਹੜੇ ਪਿਆਰ ਕਰਨ ਵਾਲੇ ਹੁੰਦੇ ਹਨ, ਉਹ ਹਮੇਸ਼ਾ ਹੀ ਤੁਹਾਨੂੰ ਵੱਡੇ ਹੋ ਕੇ ਨਹੀਂ ਮਿਲਦੇ, ਨੀਵੇਂ ਹੋ ਕੇ ਮਿਲਦੇ ਹਨ। ਚਲਾਕੀਆਂ ਰਿਸ਼ਤੇ ਦੇ ਵਿੱਚ ਕਦੇ ਵੀ ਨਹੀਂ ਕਰਨੀਆਂ, ਨਹੀਂ ਤਾਂ ਫਿਰ ਦੋਵੇਂ ਹੀ ਪਾਸਿਓਂ ਨਫ਼ਰਤ ਪੈਦਾ ਹੋ ਜਾਂਦੀ ਹੈ। ਕਈ ਹੁੰਦੇ ਹਨ ਜੋ ਬਹੁਤ ਹੀ ਸਿਆਣੇ ਬਣਨ ਦਾ ਯਤਨ ਕਰਦੇ ਹਨ, ਦੋਹਾਂ ਪਾਸਿਆਂ ਤੋਂ ਫਿਰ ਨਫ਼ਰਤ ਪੈਦਾ ਕਰ ਦਿੰਦੇ ਹਨ। ਇਸ ਕਰਕੇ ਇਹ ਗਲਤੀ ਨੂੰ ਤੂੰ ਭੁੱਲ ਕੇ ਵੀ ਨਹੀਂ ਕਰਨਾ। ਇਹ ਬਜ਼ੁਰਗ ਮਾਤਾ ਨੇ ਜਦੋਂ 5 ਗੁਪਤ ਰਾਜ ਆਪਣੀ ਨੂੰਹ ਨੂੰ ਦੱਸੇ ਤਾਂ ਵਾਕਿਆ ਹੀ ਉਹ ਕਹਿਣ ਲੱਗੀ, ਤੁਹਾਡੇ ਦੱਸੇ ਹੋਏ ਰਾਜ ਨੂੰ ਮੈਂ ਕਮਾਵਾਂਗੀ, ਜ਼ਿੰਦਗੀ ਵਿੱਚ ਮੈਂ ਦੌਲਤਮੰਦ ਹੋ ਜਾਵਾਂਗੀ। ਉਹ ਮਾਤਾ ਨੇ ਆਖਿਆ, ਬਿਲਕੁਲ, ਤੂੰ ਦੁਨੀਆ ਦਾ ਕੋਈ ਵੀ ਇਨਸਾਨ ਇੱਦਾਂ ਦਾ ਨਹੀਂ ਹੋਵੇਗਾ ਜਿਹਨੇ ਇਹ ਗੁਣ ਜੇਕਰ ਅਪਣਾ ਲਏ ਤਾਂ ਉਹ ਧਨਵਾਨ ਨਹੀਂ ਹੋ ਸਕਿਆ। ਦਿਲ ਦੀ ਅਮੀਰੀ ਹੋਣੀ ਚਾਹੀਦੀ ਹੈ। ਉਹੀ ਫਿਰ ਲੋਕ ਜਿਹੜੇ ਹੁੰਦੇ ਹਨ ਬਾਹਰੋਂ ਕਿਰਤ ਕਮਾਈ ਕਰਕੇ ਅਮੀਰ ਹੋ ਜਾਂਦੇ ਹਨ। ਜਿਹੜੇ ਇਹ 5 ਗੱਲਾਂ ਕਮਾ ਲੈਂਦੇ ਹਨ ਤੇ ਫਿਰ ਉਹ ਜਿਹੜੀ ਬਜ਼ੁਰਗ ਮਾਤਾ ਸੀ, ਉਹਨੇ ਆਪਣੀ ਆਈ ਹੋਈ ਨਵੀਂ ਵਿਆਹੀ ਨੂੰਹ ਨੂੰ ਬੜੀ ਹੀ ਸੋਹਣੀ ਸਿੱਖਿਆ ਦੇ ਦਿੱਤੀ ਤੇ ਆਖਿਆ, ਮੈਂ ਤੈਨੂੰ ਇੱਕ ਛੋਟੀ ਜਿਹੀ ਕਹਾਣੀ ਵੀ ਸੁਣਾਉਂਦੀ ਹਾਂ। ਇਹ ਕਹਾਣੀ ਨੂੰ ਪੂਰੇ ਹੀ ਧਿਆਨ ਦੇ ਨਾਲ ਸੁਣੀਂ, ਕਿਉਂਕਿ ਇਹਦੇ ਨਾਲ ਤੈਨੂੰ ਜ਼ਿੰਦਗੀ ਦਾ ਇੱਕ ਵੱਡਾ ਸਬਕ ਮਿਲ ਜਾਵੇਗਾ। ਆਉਣ ਵਾਲੀ ਜ਼ਿੰਦਗੀ ਤੇਰੀ ਸੌਖੀ ਤੇ ਸਰਲ ਹੋ ਜਾਵੇਗੀ। ਤੇ ਉਹ ਬਹੁਤ ਹੀ ਧਿਆਨ ਦੇ ਨਾਲ ਸੁਣਨ ਲੱਗੀ। ਵੇਖੋ, ਇਹੀ ਸਿੱਖਿਆ ਹੁੰਦੀ ਹੈ ਜਦੋਂ ਆਪਾਂ ਕਿਸੇ ਨੂੰ ਚੰਗੀਆਂ ਗੱਲਾਂ ਦੱਸਦੇ ਹਾਂ। ਤਾਂ ਆਓ ਫਿਰ ਉਹ ਕਹਾਣੀ ਸ਼ੁਰੂ ਕਰਦੇ ਹਾਂ। ਕੋਈ ਸੰਨਿਆਸੀ ਸੀ, ਇੱਕ ਰਾਜੇ ਦੇ ਕੋਲ ਗਿਆ। ਰਾਜੇ ਨੇ ਉਹਦਾ ਸਵਾਗਤ ਕੀਤਾ, ਆਦਰ ਸਤਿਕਾਰ ਕੀਤਾ, ਕਿਉਂਕਿ ਆਖਿਆ ਕਿ ਇਹ ਨਾਮ ਦੀ ਕਮਾਈ ਵਾਲਾ ਸਾਧੂ ਹੈ, ਕੋਈ ਸਾਧੂ ਦਾ ਸਵਾਗਤ ਕਰਨਾ ਚਾਹੀਦਾ ਹੈ। ਕੁਝ ਦਿਨ ਟਹਿਲਣ ਤੋਂ ਬਾਅਦ ਜਾਂਦੇ ਸਮੇਂ ਸੰਨਿਆਸੀ ਨੇ ਰਾਜੇ ਨੂੰ ਪਤਾ ਕੀ ਕਿਹਾ, ਉਹ ਆਪਣੀ ਪਸੰਦ ਦਾ ਕੋਈ ਤੋਹਫ਼ਾ ਉਹਨੂੰ ਦੇ ਦੇਵੇ। ਰਾਜੇ ਨੇ ਕੁਝ ਸਮਾਂ ਸੋਚਿਆ ਤੇ ਖਜ਼ਾਨੇ 'ਚੋਂ ਜੋ ਕੁਝ ਵੀ ਪਿਆ ਸੀ ਸਾਰਾ ਕੁਝ ਕਿਹਾ ਕਿ ਲੈ ਜਾਓ। ਹੁਣ ਰਾਜੇ ਲਈ ਤਾਂ ਸਭ ਤੋਂ ਕੀਮਤੀ ਚੀਜ਼ ਉਹਦਾ ਖਜ਼ਾਨਾ ਹੀ ਸੀ। ਸੰਨਿਆਸੀ ਨੇ ਕਿਹਾ, ਪਰ ਉਹ ਖਜ਼ਾਨਾ ਤਾਂ ਤੇਰਾ ਆਪਣਾ ਨਹੀਂ ਹੈ। ਰਾਜਨ ਵੇਖ, ਇਹ ਤੇਰੇ ਦੇਸ਼ ਦਾ ਹੁਣ ਸਰਕਾਰ ਕੋਲ ਜਿਹੜਾ ਪੈਸਾ ਹੁੰਦਾ ਹੈ ਉਹ ਲੋਕਾਂ ਦਾ ਹੀ ਹੁੰਦਾ ਹੈ। ਉਹ ਕਹਿਣ ਲੱਗੇ, ਤੂੰ ਨਾ ਕੇਵਲ ਇਹਦਾ ਇੱਕ ਰਖਵਾਲਾ ਤੇ ਮਾਲਕ ਹੈ, ਇਹ ਤੇਰਾ ਨਹੀਂ ਹੈ। ਤੈਨੂੰ ਲੱਗਦਾ ਖਜ਼ਾਨਾ ਤੇਰਾ, ਪਰ ਇਹ ਦੇਸ਼ ਦਾ ਖਜ਼ਾਨਾ ਹੈ, ਇਹ ਤਾਂ ਲੋਕਾਂ ਦਾ ਖਜ਼ਾਨਾ ਹੈ। ਰਾਜਾ ਕਹਿਣ ਲੱਗਾ, ਫਿਰ ਕਿਉਂ? ਤੁਸੀਂ ਮਹਾਂਪੁਰਖ ਹੋ, ਇਹ ਮੇਰਾ ਮਹਿਲ ਹੀ ਤੁਸੀਂ ਲੈ ਲਵੋ। ਤਾਂ ਸੰਨਿਆਸੀ ਹੱਸਿਆ ਤੇ ਰਾਜੇ ਨੂੰ ਕਿਹਾ, ਇਹ ਤਾਂ ਲੋਕਾਂ ਦਾ ਹੀ ਹੈ, ਇਹ ਵੀ ਲੋਕਾਂ ਦੇ ਪੈਸਿਆਂ ਨਾਲ ਬਣਿਆ ਹੈ। ਰਾਜੇ ਨੇ ਜਵਾਬ ਦਿੱਤਾ, ਫਿਰ ਇਉਂ ਕਰੋ ਕਿ ਤੁਸੀਂ ਇਹ ਸਰੀਰ ਤਾਂ ਮੇਰਾ ਆਪਣਾ ਹੀ ਹੈ, ਇਹਨੂੰ ਲੈ ਜਾਓ।
ਫਿਰ ਜੋ ਜੀ ਚਾਹੁੰਦਾ। ਸਾਧੂ ਮਹਾਂਪੁਰਖ ਸੰਨਿਆਸੀ ਆਖਿਆ, ਭਾਈ ਇਹ ਸਰੀਰ ਤਾਂ ਤੇਰਾ ਹੈ, ਇਹ ਸਰੀਰ ਤਾਂ ਤੇਰੇ ਬੱਚਿਆਂ ਦਾ ਵੀ ਹੈ, ਉਹ ਮੈਨੂੰ ਕਿਵੇਂ ਲੈ ਜਾਣ ਦੇਣਗੇ, ਕਿਵੇਂ ਮੈਂ ਤੈਨੂੰ ਲੈ ਕੇ ਜਾਵਾਂਗਾ? ਫਿਰ ਉਹ ਕਹਿੰਦਾ, ਸਾਧੂ ਜੀ, ਮਹਾਰਾਜ ਜੀ, ਤੁਹਾਨੂੰ ਜੋ ਕੁਝ ਵੀ ਮੇਰਾ ਲੱਗਦਾ ਹੈ, ਤੁਹਾਡੇ ਕੰਮ ਦਾ ਹੈ, ਉਹ ਲੈ ਜਾਓ। ਫਿਰ ਮੈਂ ਤਾਂ ਹੁਣ ਕਹਿ ਹੈ ਕਿ ਹੰਭ ਗਿਆ ਹਾਂ, ਹਾਰ ਗਿਆ ਹਾਂ, ਕਿਰਪਾ ਕਰਕੇ ਉਸ ਚੀਜ਼ ਦਾ ਨਾਂ ਦੱਸੋ, ਉਹ ਮੈਂ ਤੁਹਾਨੂੰ ਜ਼ਰੂਰ ਦੇ ਦੇਵਾਂਗਾ। ਮੇਰੇ 'ਤੇ ਯਕੀਨ ਕਰੋ, ਮੈਂ ਵਾਅਦਾ ਕਰਦਾ ਹਾਂ, ਮੁੱਕਰਾਂਗਾ ਨਹੀਂ। ਆਮ ਕਰਕੇ ਕਈ ਲੋਕ ਇੱਦਾਂ ਦੇ ਹੁੰਦੇ ਹਨ, ਉਹ ਗੱਲਾਂ ਕਰਦੇ ਹਨ, ਬਚਨ ਕਰਦੇ ਹਨ, ਪਰ ਪਾਲਦੇ ਨਹੀਂ, ਮੁੱਕਰ ਜਾਂਦੇ ਹਨ। ਪਰ ਮੈਂ ਮੁੱਕਰਦਾ ਨਹੀਂ। ਦੱਸੋ ਸਾਈਂ ਜੀ, ਤੁਹਾਨੂੰ ਕੀ ਚਾਹੀਦਾ ਹੈ? ਮਹਿਲ ਮੈਂ ਦੇ ਰਿਹਾ ਹਾਂ, ਖਜ਼ਾਨਾ ਦੇ ਰਿਹਾ ਹਾਂ, ਆਪਣਾ ਸਰੀਰ ਵੀ ਦੇ ਰਿਹਾ ਹਾਂ, ਹੋਰ ਦੱਸੋ ਮੈਂ ਕੀ ਦੇਵਾਂ? ਸੰਨਿਆਸੀ ਕਹਿੰਦਾ ਕਿ ਰਾਜਨ, ਸੱਚੀ ਤੂੰ ਮੈਨੂੰ ਸਭ ਕੁਝ ਦੇਣਾ ਚਾਹੁੰਦਾ ਹੈ? ਉਹ ਕਹਿੰਦਾ, ਬਿਲਕੁਲ। ਕੁਝ ਤੂੰ ਦੇਣਾ ਚਾਹੁੰਦਾ ਹੈ? ਜੇ ਮੈਂ ਤੈਨੂੰ ਕੁਝ ਤੋਹਫੇ ਵਿੱਚ ਇਉਂ ਕਰਾਂ, ਕਿਰਪਾ ਕਰਕੇ ਮੈਨੂੰ ਆਪਣਾ ਹੰਕਾਰ ਦੇ ਦਿਓ। ਮੈਂ ਜਿਹੜਾ ਇਹ ਕਹਿ ਰਿਹਾ ਹਾਂ, ਮੈਂ ਖਜ਼ਾਨੇ ਦਾ ਮਾਲਕ ਹਾਂ, ਮੈਂ ਦੇਸ਼ ਦਾ ਰਾਜਾ ਹਾਂ, ਮੇਰਾ ਮਹਿਲ ਐਡਾ ਵੱਡਾ ਹੈ, ਇਹ ਸਾਰੀਆਂ ਚੀਜ਼ਾਂ ਮੇਰੀਆਂ ਹਨ। ਤੁਸੀਂ ਇਹ ਜਿਹੜੀ ਮੈਂ ਰੂਪੀ ਗੱਲ ਹੈ, ਇਹ ਮੈਨੂੰ ਦੇ ਦਿਓ। ਤੁਹਾਡਾ ਦਿਲ ਬੜਾ ਦਰਿਆ ਹੈ, ਪਰ ਫਿਰ ਤੇਰੇ ਵਿੱਚ ਇਹ ਜਿਹੜਾ ਮੋਹ ਹੈ, ਇਹ ਖਤਮ ਹੋ ਜਾਵੇਗਾ ਜੇਕਰ ਤੁਸੀਂ ਮੈਨੂੰ ਆਪਣੀ ਮੈਂ ਦੇ ਦਿਓਗੇ। ਇਸ ਕਰਕੇ ਉਹ ਕਹਿਣ ਲੱਗੇ, ਮਾਤਾ ਜੀ, ਇਹ ਹੰਕਾਰ ਹੁੰਦਾ ਹੈ। ਫਿਰ ਉਹ ਜਿਹੜੀ ਸੱਸ ਸੀ ਆਪਣੀ ਨੂੰਹ ਨੂੰ ਕਹਿਣ ਲੱਗੀ, ਧੀਏ ਮੇਰੀਏ, ਜੋ ਕਿਸੇ ਬੰਦੇ ਨੂੰ ਹੰਕਾਰ ਹੁੰਦਾ ਹੈ, ਉਹ ਹਰਾ ਕੇ ਰੱਖ ਦਿੰਦਾ ਹੈ। ਰਿਸ਼ਤਿਆਂ ਦੇ ਵਿੱਚ ਭਾਵੇਂ ਲੜਾਈ ਹੋਵੇ, ਝਗੜਾ ਹੋਵੇ, ਪਰ ਹੰਕਾਰ ਬੜਾ ਹੀ ਵੱਡਾ ਵਿਕਾਰ ਹੈ। ਵੇਖੋ, ਜਦੋਂ ਆਪਾਂ ਨਾਮ ਲੈਂਦੇ ਹਾਂ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਅਖੀਰ ਤੇ ਹੰਕਾਰ ਦਾ ਨਾਮ ਆਉਂਦਾ ਹੈ, ਕਿਉਂਕਿ ਮਰਦਾ ਹੀ ਐਂਡ ਤੇ ਸਭ ਤੋਂ ਵੱਡਾ ਹੰਕਾਰ ਵਾਲਾ ਬੰਦਾ ਹੈ। ਜਿਨ੍ਹਾਂ ਦੇ ਮਨ ਅੰਦਰ ਹੰਕਾਰ ਹੁੰਦਾ ਹੈ, ਉਹ ਖੋਖਲੇ ਹੁੰਦੇ ਹਨ, ਗਲਤੀ ਕਰਕੇ ਵੀ ਮਾਫੀ ਨਹੀਂ ਮੰਗਦੇ। ਉਹਨਾਂ ਦੇ ਹੰਕਾਰ ਦੀ ਨਿਸ਼ਾਨੀ ਹੁੰਦੀ ਹੈ। ਤਾਂ ਜੋ ਤੇਰੇ ਕੋਲ ਜੇਕਰ ਗਲਤੀ ਹੋ ਜਾਵੇ ਤਾਂ ਮਾਫੀ ਮੰਗ ਲਈਂ, ਇਹਦੇ ਨਾਲ ਤੂੰ ਛੋਟੀ ਵੱਡੀ ਨਹੀਂ ਹੋ ਜਾਵੇਂਗੀ। ਤਾਂ ਫਿਰ ਉਹਨੇ ਆਖਿਆ, ਮਾਤਾ ਜੀ, ਮੈਂ ਕਰਮਾਂ ਵਾਲੀ ਹਾਂ, ਮੇਰੇ ਕੋਈ ਨਾਮ ਦੀ ਕਮਾਈ ਕੀਤੀ ਹੋਵੇਗੀ ਮੈਂ ਪਿਛਲੇ ਕਰਮਾਂ 'ਚ, ਜੋ ਮੈਂ ਤੁਹਾਡੀ ਸਿਆਣੇ ਸੱਸ ਦੀ ਚੰਗੀ ਨੂੰਹ ਬਣ ਸਕਾਂਗੀ। ਉਹਨੇ ਆਪਣੀ ਸੱਸ ਦੇ ਚਰਨਾਂ ਵਿੱਚ ਮੱਥਾ ਟੇਕਿਆ, ਚਰਨ ਛੂਹੇ ਤੇ ਪਰਮਾਤਮਾ ਦੇ ਰੂਪ ਦੀ ਬਣੀ ਹੋਈ ਸੱਸ ਨੂੰ ਬਹੁਤ ਹੀ ਆਦਰ ਸਤਿਕਾਰ ਦਿੱਤਾ ਤੇ ਗਲਵੱਕੜੀ ਪਾ ਲਈ। ਤੇ ਉਸਨੇ ਆਖਿਆ ਕਿ ਤੁਸੀਂ ਮੈਨੂੰ ਧੀ ਕਿਹਾ ਹੈ, ਮੈਂ ਤੁਹਾਨੂੰ ਮਾਂ ਮੰਨ ਲਿਆ ਹੈ। ਜਿਹੜੀ ਚੀਜ਼ ਨੂੰ ਅਸੀਂ ਮੰਨ ਲੈਂਦੇ ਹਾਂ, ਫਿਰ ਸਮਝਣ ਦੀ ਵੀ ਕੋਸ਼ਿਸ਼ ਕਰਦੇ ਹਾਂ।
ਅੱਜ ਕੱਲ੍ਹ ਜਿਹੜੀਆਂ ਸੱਸਾਂ ਹਨ, ਜੇਕਰ ਉਹ ਧੀ ਬਣਾ ਕੇ ਰੱਖਦੀਆਂ ਹਨ ਤਾਂ ਬੜੀ ਹੀ ਖੁਸ਼ਹਾਲ ਜ਼ਿੰਦਗੀ ਬਤੀਤ ਕਰਦੀਆਂ ਹਨ, ਪਰ ਜਿਹੜੀਆਂ ਨੌਹਾਂ ਸੱਸਾਂ ਵਾਲਾ ਹੀ ਵਿਹਾਰ ਕਰਦੀਆਂ ਹਨ, ਉਹਨਾਂ ਦੇ ਘਰ ਵਿੱਚ ਕਲੇ ਕਲੇਸ਼ ਹੋ ਜਾਂਦਾ ਹੈ। ਤੇ ਸਾਧ ਸੰਗਤ ਜੀ, ਛੋਟੀਆਂ-ਛੋਟੀਆਂ ਗੱਲਾਂ ਵੱਲ ਖਾਸ ਧਿਆਨ ਦੇ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।